ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਵੱਲੋਂ ਅੱਜ ਦਿੜਬਾ ਤੇ ਸੁਨਾਮ ਏਰੀਏ ਦੇ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੋਈਆਂ ਮੌਤਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ, ਜਿਸ ਵਿੱਚ ਕਾਮਰੇਡ ਭੂਪ ਚੰਦ ਚੰਨੋ, ਕੌਮੀ ਮੀਤ ਪ੍ਰਧਾਨ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ ਅਤੇ ਕਾਮਰੇਡ ਚਮਕੌਰ ਸਿੰਘ ਖੇੜੀ, ਜ਼ਿਲ੍ਹਾ ਸਕੱਤਰ ਸੀਪੀਆਈਐਮ ਸੰਗਰੂਰ ਨੇ ਪਰਿਵਾਰਕ ਮੈਂਬਰਾਂ ਦੀਆਂ ਮੁਸ਼ਕਲਾਂ ਜਾਣੀਆਂ ਤੇ ਸਰਕਾਰ ਨੂੰ ਵੀ ਬੇਨਤੀ ਕੀਤੀ ਕਿ ਇੱਕ ਪਰਿਵਾਰ ਨੂੰ 25 ਲੱਖ ਰੁਪਏ ਤੇ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਜੋ ਮੌਤਾਂ ਹੋਈਆਂ ਨੇ ਉਹ ਗਰੀਬ ਪਰਿਵਾਰਾਂ ਦੇ ਲੋਕ ਸੀ ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜ਼ਹਿਰੀਲੀ ਸ਼ਰਾਬ ਇਸ ਤਰ੍ਹਾਂ ਨਹੀਂ ਵਿਕ ਸਕਦੀ, ਸਰਕਾਰੀ ਪ੍ਰਸ਼ਾਸਨ ਦੀ ਸਹਿ ਤੇ ਹੀ ਵਿਕ ਸਕਦੀ ਹੈ। ਆਓ ਇੱਕ ਵਾਰੀ ਸੁਣ ਲੈਂਦੇ ਹਾਂ ਉਹਨਾਂ ਦੇ ਵੱਲੋਂ ਹੋਰ ਕੀ ਕੀ ਕਿਹਾ ਗਿਆ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਜੋ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਡੈਥ ਹੋਈ?
ਸਰ, ਬਹੁਤ ਹੀ ਦੁਖਦਾਈ ਘਟਨਾ ਜੀ, ਕਿਉਂਕਿ ਇਹ ਪ੍ਰਸ਼ਾਸਨ ਵੱਲੋਂ ਹੀ, ਜੇ ਪ੍ਰਸ਼ਾਸਨ ਦੇ ਨਿਗਾਹ ਹੇਠ ਹੋਇਆ ਜੀ ਇਹ ਸਾਰਾ ਕੰਮ, ਉਹਨਾਂ ਕਰਕੇ ਇਹ ਸਾਰਾ ਕੁਝ ਹੋਇਆ ਹੈਗਾ। ਅਤੇ ਇੱਥੇ ਦੇ ਜਿਹੜੇ ਆਪਣੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹ ਵੀ ਇੱਥੇ ਬੇਤੁਕੇ ਬਿਆਨ ਦੇ ਕੇ ਵਗ ਗਏ ਅਤੇ ਕੋਈ ਉਹ ਨਹੀਂ ਕਹਿ ਕੇ ਗਏ ਹੈਗੇ ਵੀ ਅਸੀਂ ਨੌਕਰੀ ਦਾ ਨਾ ਕੁਛ ਹੋਰ ਹੀ, ਬਸ ਆਪਣਾ ਪੱਲਾ ਝਾੜ ਕੇ ਲੰਘ ਗਏ ਇੱਥੋਂ। ਅਤੇ
ਕਿੰਨੇ ਭੈਣ ਭਰਾ ਤੁਸੀਂ?
ਸਰ, ਅਸੀਂ ਚਾਰ ਹੀ, ਤਿੰਨ ਭੈਣਾਂ ਨੇ ਜੀ, ਮੈਂ ਇੱਕ ਇਕੱਲਾ ਭਾਈ ਹਾਂ।
ਕੀ ਤੁਹਾਨੂੰ ਸਰਕਾਰ ਵੱਲੋਂ ਕੋਈ ਸਰਕਾਰੀ ਨੌਕਰੀ ਦਾ ਆਸ਼ਵਾਸਨ ਦਿੱਤਾ ਗਿਆ?
ਨਾ ਜੀ, ਹਜੇ ਫਿਲਹਾਲ ਕਿਸੇ ਵੱਲੋਂ ਨਹੀਂ ਕਿਹਾ ਗਿਆ, ਸਿਰਫ ਆ ਕੇ ਕਹਿ ਕੇ ਚੱਲ ਜਾਂਦੇ ਨੇ ਜੀ ਵੀ ਅਸੀਂ ਕਰਾਂਗੇ ਗੱਲ, ਕਰਾਂਗੇ ਗੱਲ, ਹਜੇ ਤੱਕ ਕੋਈ ਕਿਸੇ ਦਾ ਉਹ ਨਹੀਂ ਹੋਇਆ।
ਹਾਂਜੀ।
ਰਾਜਿੰਦਰ ਕੌਰ ਆ ਜੀ।
ਕੀ ਕਹਿਣਾ ਚਾਹੋਗੇ?
ਮੇਰਾ ਭਣੋਈਏ ਸੀਗੇ, ਉਹ ਇੱਕ ਮਜ਼ਦੂਰੀ ਦੇ ਕੰਮ ਕਰਦੇ ਸੀਗੇ। ਤਿੰਨ ਬੱਚੇ ਬੇਟੀਆਂ ਨੇ, ਇੱਕ ਬੇਟਾ ਏ ਤੇ ਇਹ ਵੀ ਮਰੀਜ਼ ਨੇ। ਇਹਨਾਂ ਦਾ ਇੱਕ ਵਾਰੀ ਖੂਨ ਨਿਕਲ ਜਾਵੇ ਤੇ ਮੁੜ ਕੇ ਬੰਦ ਨਹੀਂ ਹੁੰਦਾ ਹੈਗਾ। ਤੇ ਬੇਟੀਆਂ ਨੇ ਉਹ ਵੀ ਸਾਰੀਆਂ ਕੁਆਰੇ ਨੇ ਇਹ ਵੀ, ਤੇ ਜੇ ਸੱਟ ਵੱਜੇ ਸੁੱਜ ਵੀ ਜਾਂਦਾ ਤੇ ਖੂਨ ਵੀ ਸਾਰਾ ਨਿਕਲ ਕੇ। ਅਸੀਂ ਇਹੀ ਕਹਿੰਦੇ ਹਾਂ ਵੀ ਇਹਨਾਂ ਦੇ ਬੱਚਿਆਂ ਦਾ ਕੁਛ ਬਣਨਾ ਚਾਹੀਦਾ, ਨੌਕਰੀ ਮਿਲਣੀ ਚਾਹੀਦੀ ਜੀ।
ਕੀ ਕਹਿਣਾ ਚਾਹੋਗੇ ਸਰ ਜੋ ਇਹ ਇੱਕ ਦੁਖਦਾਈ ਘਟਨਾ?
ਆ ਕਾਮਰੇਡ ਭੂਪ ਚੰਦ ਚੰਨੋ ਮੀਤ, ਕੌਮੀ ਮੀਤ ਪ੍ਰਧਾਨ ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ। ਦੇਖੋ, ਜਿਹੜੀ ਘਟਨਾਕ੍ਰਮ ਵਾਪਰਿਆ ਹੈ ਸੁਨਾਮ ਦੇ ਏਰੀਏ ਦੇ ਵਿੱਚ ਤੇ ਰਵਿਦਾਸਪੁਰਾ ਬਸਤੀ ਦੇ ਵਿੱਚ, ਰਵਿਦਾਸਪੁਰਾ ਟਿੱਬੀ, 11 ਘਰਾਂ ਦੇ ਵਿੱਚ ਸੱਥਰ ਵਿਛ ਚੁੱਕੇ ਨੇ ਤੇ 8-9 ਮੌਤਾਂ ਨੇ ਜਿਹੜੀਆਂ ਢੰਡੋਲੀ, ਗੁੱਜਰਾਂ, ਜਖੇਪਲ ਵਗੈਰਾ ਜਿਹੜੀਆਂ ਨੇ ਸੁਨਾਮ, ਉਹ ਵੱਖੋ ਵੱਖਰੇ ਥਾਵਾਂ ਤੇ ਹੋਈਆਂ ਨੇ।
ਰਵਿਦਾਸਪੁਰਾ।
ਕਿੰਨੀ ਜਿਹੜੇ ਨੇ ਜ਼ਿੰਦਗੀ ਮੌਤ ਦੀ ਲੜਾਈ ਹਸਪਤਾਲਾਂ ਦੇ ਵਿੱਚ ਲੜ ਰਹੇ।
ਪਰ ਬਦਲਾਅ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀਗੀ, ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗੇ, ਅੱਜ ਦੇਖੋ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਮਤਲਬ ਸਬਰਾਂ ਦੇ ਬੰਨ੍ਹ ਹੀ ਟੁੱਟ ਜਾਂਦੇ ਨੇ। ਕਿਸੇ ਘਰ ਦੇ ਵਿੱਚ ਜਾ ਰਿਹਾ, ਪਤਾ ਲੱਗਦਾ ਤਿੰਨ ਕੁੜੀਆਂ ਵੀ ਕੁਮਾਰੀਆਂ ਬੈਠੀਆਂ ਨੇ, ਕਮਾਉਣ ਵਾਲਾ ਕੋਈ ਨਹੀਂ, ਇਕੱਲਾ ਬੱਚਾ। ਕਈ ਘਰਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਚੇ ਨੇ, ਕਿਸੇ ਦੇ ਸਿਰ ਤੇ, ਕਿਉਂਕਿ ਉਹ ਮਜ਼ਦੂਰ ਸੀਗੇ ਬੇਸਿਕਲੀ, ਪੈਸੇ ਦੇ 20-50 ਰੁਪਏ ਦੇ ਲਾਲਚ ਨੂੰ ਉਹ ਇਸ ਮਤਲਬ ਨਰਕ ਦੇ ਵਿੱਚ ਜਿਹੜਾ ਹੈ ਗਿਰਦੇ ਸੀ ਜਾ ਕੇ। ਤੇ ਹੁਣ ਵੀ ਜਿਹੜੀ ਸਰਕਾਰ ਹੈ ਉਹਦੇ ਵੱਲੋਂ ਕੋਈ ਠੰਡਾ ਛਿੱਟਾ ਨਹੀਂ ਮਾਰਿਆ ਗਿਆ। ਖਾਸ ਕਰਕੇ ਇੱਥੋਂ ਦੇ ਮੰਤਰੀ ਦਾ ਬਿਆਨ ਹੈ ਜਿਹੜਾ ਬੜਾ ਹੀ ਦੁਰਭਾਗਿਆਪੂਰਨ ਹੈ, ਜਿਹੜਿਆਂ ਨੂੰ ਇਹ ਵੀ ਨਹੀਂ ਪਤਾ ਕਿ ਟੋਟਲ ਜੋ ਕੁਛ ਮਿਸਹੈਪਨਿੰਗ ਰਾਜ ਦੇ ਵਿੱਚ ਵਾਪਰਦੀਆਂ ਨੇ ਉਹਨਾਂ ਦਾ ਜ਼ਿੰਮੇਵਾਰ ਹੈ ਜਿਹੜਾ ਉਹ ਸਰਕਾਰ ਹੁੰਦੀ ਹੈ। ਸਰਕਾਰ ਤੇ ਪ੍ਰਸ਼ਾਸਨ ਤੋਂ ਬਿਨਾਂ ਕਿਸੇ ਦੀ ਹਿੰਮਤ ਨਹੀਂ ਨਸ਼ਾ ਵਿਕ ਜੇ, ਕਿਸੇ ਦੀ ਹਿੰਮਤ ਨਹੀਂ ਦਾਰੂ ਵਿਕ ਜੇ, ਕਿਸੇ ਦੀ ਹਿੰਮਤ। ਯਾਰ ਲੋਕ ਤਰਾਹ ਤਰਾਹ ਕਰਕੇ ਕਹਿ ਰਹੇ ਨੇ ਵੀ ਸਾਰਾ ਕੁਝ ਉਹਨਾਂ ਦੇ ਨੱਕ ਥੱਲੇ ਹੋ ਰਿਹਾ ਸੀ, ਉਹਨੂੰ ਮਿਲੀ ਭੁਗਤ ਨਾਲ ਹੋ ਰਿਹਾ ਸੀ। ਸੋ ਇਸ ਦੇ ਉੱਤੇ ਇਸ ਸਮੇਂ ਦੇ ਉੱਤੇ ਤਾਂ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਸਾਰ ਲਈ ਜਾਵੇ, 25-25 ਲੱਖ ਰੁਪਇਆ ਨੂੰ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਬੁੱਝੇ ਹੋਏ ਦੀਵਿਆਂ ਤੇ ਮਾੜੀ ਮੋਟੀ ਕੋਈ ਚਾਨਣ ਦੀ ਕਿਰਨ ਆਵੇ। ਅੱਗੇ ਨੂੰ ਸਰਕਾਰ ਹੈ ਜਿਹੜੀ, ਪ੍ਰਸ਼ਾਸਨ ਹੈ ਜਿਹੜਾ, ਉਹ ਇਸ ਤਰ੍ਹਾਂ ਦੀ ਕਰਵਟ ਲਵੇ ਤਾਂ ਕਿ ਕੋਈ ਦੁਰਭਾਗਿਆ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰਨ। ਤੇ ਅਸੀਂ ਆਪਣੀ ਜਥੇਬੰਦੀ ਦੇ ਵੱਲੋਂ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਅੱਜ ਸਪੈਸ਼ਲ ਤੌਰ ਤੇ ਹਰ ਘਰ ਦੇ ਵਿੱਚ ਜਾ ਰਹੇ ਹਾਂ ਤੇ ਉਹਨਾਂ ਦੀ ਦੁਖਦਾਇਕ ਜਿਹੜੀ ਹੈ ਉਹਨਾਂ ਤੇ ਅਫਸੋਸ ਪ੍ਰਗਟ ਕਰ।
ਕੀ ਕਹਿਣਾ ਚਾਹੋਗੇ ਸਰ ਵੀ ਜੋ ਇੱਥੇ ਦੁਰਘਟਨਾ ਹੋਈਆਂ ਨੇ, ਜ਼ਹਿਰੀਲੀ ਮੌਤ ਪੀਣ ਕਾਰਨ ਜੋ ਮੌਤਾਂ ਹੋਈਆਂ?
ਦੇਖੋ, ਮੈਂ ਕਾਮਰੇਡ ਚਮਕੌਰ ਸਿੰਘ ਖੇੜੀ, ਜ਼ਿਲ੍ਹਾ ਸਕੱਤਰ ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਸੰਗਰੂਰ। ਅੱਜ ਅਸੀਂ ਘਰ ਘਰ ਜਾ ਕੇ ਆਏ ਹਾਂ, ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਬੜੀ ਦੁਖਦਾਈ ਘਟਨਾ ਹੈ। ਇਹ ਇਸ ਦੀ ਜਿਹੜੀ ਜ਼ਿੰਮੇਵਾਰ ਆ ਉਹ ਸਰਕਾਰ ਹੈ। ਸਰਕਾਰ ਨੂੰ ਆਪਣੇ ਪੱਧਰ ਤੇ ਜਦੋਂ ਕਿ ਇਹ ਵਾਅਦੇ ਕਰਦੇ ਹੈ ਕਿ ਅਸੀਂ ਨਸ਼ਾ ਬੰਦ ਕਰ ਦਿਆਂਗੇ, 2 ਮਹੀਨਿਆਂ 'ਚ ਕਰ ਦਾਂਗੇ, 4 'ਚ ਕਰ ਦਾਂਗੇ, ਲੇਕਿਨ ਨਸ਼ਾ ਉਦੋਂ ਦੁੱਗਣਾ ਹੋ ਰਿਹਾ। ਜਦੋਂ ਅਸੀਂ ਜਾਂਦੇ ਹਾਂ ਘਰਾਂ ਦੇ ਵਿੱਚ ਦੇਖਿਆ ਤਾਂ ਬਹੁਤ ਹੀ ਮਾੜੀ ਹਾਲਤ ਹੈ, ਕਿਸੇ ਦੇ ਦਰਵਾਜ਼ੇ ਨਹੀਂ ਲੱਗੇ, ਕਿਸੇ ਦੇ ਗੇਟ ਜਮੇ ਟੁੱਟੇ ਪਏ ਹੈ। ਇਹ ਸਰਕਾਰ ਨੂੰ ਦੇਖਣਾ ਚਾਹੀਦਾ, ਇਹਦੀ ਮਦਦ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਜੋ ਨਸ਼ੇ ਦੇ ਨਾਲ ਮੌਤਾਂ ਹੋਈਆਂ, ਜਿਸ ਤਰ੍ਹਾਂ ਇੱਥੇ ਤੁਹਾਡੇ ਆਪਣੇ ਸੁਨਾਮ ਹਲਕੇ ਦਾ ਮੰਤਰੀ ਇਹ ਕਹੇ ਕਿ ਇਹ ਜੇਕਰ ਸਾਡੇ ਸਰਕਾਰੀ ਠੇਕੇ ਤੋਂ ਦਾਰੂ ਲਈ ਹੁੰਦੀ, ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਇਹ ਗੈਰ ਜ਼ਿੰਮੇਵਾਰਾਂ ਦਾ ਬਿਆਨ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਸਰਕਾਰ ਸਾਰਿਆਂ ਦੀ ਸਾਂਝੀ ਹੈ। ਜਦੋਂ ਸਰਕਾਰ ਨਹੀਂ ਰਾਖੀ ਕਰ ਸਕਦੀ, ਹੋਰ ਕੌਣ ਕਰੂ? ਇੱਥੇ ਜਿਹੜਾ ਨਸ਼ਾ ਵਿਕ ਰਿਹਾ ਹੈ, ਅਸੀਂ ਸਾਰੇ ਘਰਾਂ ਤੋਂ ਪੁੱਛਿਆ, ਉਹ ਇੱਥੇ ਮਿਲੀ ਭੁਗਤ ਦੇ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਦਾ ਨਸ਼ਾ ਵਿਕ ਰਿਹਾ, ਕਿਉਂਕਿ ਨਹੀਂ ਤਾਂ ਕੋਈ ਜ਼ਰੂਰਤ ਹੀ ਨਹੀਂ ਕਿਸੇ ਦੀ ਕੋਈ ਨਸ਼ਾ ਵੇਚ ਜੇ। ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਹੈ ਜਾਂ ਕੋਈ ਹੋਰ ਪ੍ਰਸ਼ਾਸਨ ਦੇ ਬੰਦੇ ਨੇ, ਉਹ ਸਾਰੇ ਇਸ ਗੱਲ ਦੇ ਜ਼ਿੰਮੇਵਾਰ ਨੇ। ਕਿਉਂਕਿ ਜਦੋਂ ਅਸੀਂ ਉਹਨਾਂ ਲੋਕਾਂ ਨੂੰ ਪੁੱਛਿਆ ਵੀ ਇਹ ਤੁਹਾਨੂੰ ਪਹਿਲਾਂ ਵੀ ਪਤਾ, ਕਹਿੰਦੇ ਅਸੀਂ ਪੁਲਿਸ ਨੂੰ ਬਹੁਤ ਵਾਰੀ ਦੱਸਿਆ, ਪਰ ਪੁਲਿਸ ਆਉਂਦੀ ਆ, ਆ ਕੇ ਬੰਦਾ ਫੜ ਕੇ ਲੈ ਜਾਂਦੀ, ਉਹ ਫੇਰ ਛੱਡ ਦਿੰਦੀ ਹੈ। ਤਾਂ ਇਹਨੂੰ ਆਪਾਂ ਕੀ ਸਮਝਾਂਗੇ? ਸੋ ਇਸ ਕਰਕੇ ਸਾਡੀ ਮੰਗ ਹੈ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਜਿਸ ਤਰ੍ਹਾਂ ਪਾਤੜਾਂ SHO suspend ਕੀਤਾ, ਤਿੰਨ ਐਕਸਾਈਜ਼ ਇੰਸਪੈਕਟਰ ਸਸਪੈਂਡ ਕਰਤੇ, ਉਹਨਾਂ ਨੂੰ ਹੁਣ ਜਾਗ ਆਉਂਦੀ ਹੈ। ਬਾਹਰਲੇ ਜਿਹੜੇ ਤਰਨਤਾਰਨ ਬਾਰਡਰ ਦੇ ਉੱਤੇ ਜਿਹੜੇ ਦਰਿਆ ਨੇ, ਉੱਥੋਂ ਹੁਣ 62 ਲੱਖ ਜਿਹੜੀ ਲੀਟਰ ਹੈਗੀ ਉਹ ਲਾਹਣ ਫੜੀ ਆ, ਉਹ ਕਿਉਂ ਹੁਣ ਕਿਵੇਂ ਇਹ ਤੇਜ਼ੀ 'ਚ ਆ ਗਏ? ਸੋ ਇਸ ਕਰਕੇ ਜਦੋਂ ਨੁਕਸਾਨ ਹੋ ਗਿਆ ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਕਰਦੇ ਆ ਨਾ ਕਿ ਜੋ ਨੁਕਸਾਨ ਹੋ ਗਿਆ ਉਹ ਹੋਰ ਨਾ ਹੋਵੇ। ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲ ਧਿਆਨ ਦੇਵੇ ਤੇ ਇਹ ਜੋ ਜਿਨ੍ਹਾਂ ਦੇ ਘਰਾਂ ਦੇ ਵਿੱਚ 70 ਵਿਸੇ ਹੈ, ਮੌਤਾਂ ਹੋਈਆਂ, ਉਹਨਾਂ ਨੂੰ ਘੱਟੋ ਘੱਟ 25 ਲੱਖ ਰੁਪਈਆ ਦਿੱਤਾ ਜਾਵੇ ਤੇ ਇੱਕ ਪਰਿਵਾਰ ਦੇ ਨੌਕਰੀ ਦਿੱਤੀ ਜਾਵੇ, ਕਿਉਂਕਿ ਘਰ ਦੀ ਹਾਲਤ ਦੇਖੋ ਕੀ ਹੈ। ਜਦੋਂ ਘਰੇ ਕੋਈ ਕਮਾਉਣ ਵਾਲੇ ਦੇ ਬੱਚੇ ਕੀ ਕਰਨਗੇ? ਕੁੜੀਆਂ ਨੌਜਵਾਨ ਹੈ ਤਿੰਨ, ਇੱਕ ਮੁੰਡਾ ਉਹ ਕਾਲਜ 'ਚ ਪੜ੍ਹਦਾ ਹੈ ਤੇ ਹੋਰਾਂ ਨੇ ਬਹੁਤ ਸਾਰੇ ਦੇਖਿਆ ਦਿਹਾੜੀ ਕਰਦੇ, ਇੱਕੋ ਦਿਹਾੜੀ ਆ ਬੰਦਾ ਸੀ ਜਿਹੜਾ ਉਹ ਘਰ 'ਚ ਕਮਾ ਕੇ ਲਿਆਉਂਦਾ ਸੀ ਪੈਸੇ। ਸੋ ਇਸ ਕਰਕੇ ਸਾਡੀ ਸਰਕਾਰ ਨੂੰ ਅਪੀਲ ਵੀ ਹੈ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਬਿਊਰੋ ਰਿਪੋਰਟ, ਦੇਸ਼ ਸੇਵਕ।